ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਮੇਰਾ ਚੈਨਲ ਨਵਾਂ ਸਿੱਧੂ ਬਾਈ ਚੈਨਲ ਹੈ, ਇਹਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਲਾਇਕ ਵੀ ਕਰ ਲਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਜਿਹੜੀ ਇਹ ਕਥਾ ਤੁਹਾਨੂੰ ਅੱਜ ਸੁਣਾਉਂਦੇ ਆ ਸਾਧ ਸੰਗਤ, ਇਹ ਇੱਕ ਰਿੱਛ ਦੀ ਹੈ। ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਇੱਕ ਕੀਰਤੀਆ ਸਿੱਖ ਸੀ ਸਾਧ ਸੰਗਤ। ਉਹਦਾ ਬਾਪ ਗੁਰੂ ਘਰ ਦੀ ਸੇਵਾ ਕਰਦਾ ਹੁੰਦਾ ਸੀ, ਕਿਤੇ ਦੇਗ ਵਰਤਾਉਣੀ, ਲੰਗਰ ਵਰਤਾਉਣਾ, ਉਹਦੇ ਵਿੱਚ ਸੇਵਾ ਜਦੋਂ ਕਰਦਾ ਹੁੰਦਾ। ਕਈ ਵਾਰ ਆਪਾਂ ਸੇਵਾ ਸਾਧ ਸੰਗਤ ਹੰਕਾਰ 'ਚ ਕਰੀ ਜਾਂਦੇ ਹੁੰਦੇ ਹਾਂ, ਕਈ ਵਾਰ ਮਾਣ ਨਾਲ ਕਰੀ ਜਾਂਦੇ ਨੇ ਵੀ ਮੈਂ ਕਰਦਾ, ਕਈ ਵਾਰ ਆਪਾਂ ਨਿਮਰਤਾ ਨਾਲ ਕਰਦੇ ਹਾਂ। ਸੇਵਾ ਵੈਸੇ ਨਿਮਰਤਾ ਦੀ ਕੋਈ ਹੁੰਦੀ ਹੈ, ਜਿੰਨਾ ਪਿਆਰ ਨਾਲ ਨੀਵੇਂ ਹੋ ਕੇ ਕਰਾਂਗੇ ਉਨਾ ਫਲ ਪ੍ਰਾਪਤ ਹੋਊ। ਜਿਹੜਾ ਉਹ ਕੀਰਤੀਆ ਸਿੱਖ ਸੀ, ਉਹ ਸਤਿਗੁਰੂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚੌਰ ਕਰਦਾ ਹੁੰਦਾ ਸੀ ਅਤੇ ਜਿਹੜਾ ਉਹਦਾ ਪਿਤਾ ਸੀ ਉਹ ਪੰਜਵੇਂ ਛੇਵੇਂ ਪਾਤਸ਼ਾਹ ਜੀ ਦਾ ਸਿੱਖ ਸੀ ਅਤੇ ਉਹ ਵੀ ਦੇਗ ਵਰਤਾਉਣ ਦੀ ਕੰਮ ਕਰਦਾ ਸੀ। ਉੱਧਰੋਂ ਇੱਕ ਗੁਰਸਿੱਖ ਸਾਧ ਸੰਗਤ ਕੰਮਕਾਰ ਕਰਦਾ ਹੋਇਆ, ਗੱਡਾ ਲੱਦਿਆ ਹੋਇਆ ਉਹਦਾ ਸਮਾਨ ਦਾ, ਅਤੇ ਉਹਨੇ ਅੱਗੇ ਜਾਣਾ ਸੀ, ਗਾਹਾਂ ਜਾਣਾ ਸੀ ਛੇਤੀ, ਅਤੇ ਗੁਰੂ ਘਰ ਦੇ ਵਿੱਚ ਦੀਵਾਨ ਲੱਗ ਕੇ ਸਮਾਪਤੀ ਹੋਈ ਵੀ ਸੀ ਅਤੇ ਦੇਗ ਵਰਤ ਰਹੀ ਸੀ। ਉਹ ਸਿੱਖ ਨੇ ਸੋਚਿਆ, ਗਰੀਬ ਸਿੱਖ ਨੇ, ਕਿਸਾਨ ਨੇ, ਵੀ ਮੈਂ ਗੱਡਾ ਰੋਕ ਕੇ ਨਾ ਛੱਡਿਆ, ਬਲਦ ਉਵੇਂ ਖੜ੍ਹੇ ਖੜ੍ਹਾਏ ਛੱਡ ਗਿਆ ਰੱਸੇ ਉੱਤੇ ਬੰਨ੍ਹ ਕੇ, ਵੀ ਮੈਂ ਦੇਗ ਲੈ ਆਵਾਂ ਭੱਜ ਕੇ ਗੁਰੂ ਘਰ ਦੀ। ਅੱਜ ਕੱਲ੍ਹ ਤਾਂ ਆਪਾਂ ਦੇਗ ਸਾਧ ਸੰਗਤ ਲੈਂਦੇ ਨਹੀਂ, ਪਹਿਲੇ ਜਿਹੜੇ ਬਜ਼ੁਰਗ ਸੀ ਦੇਗ ਦਾ ਬਹੁਤ ਵੱਡਾ ਮਹੱਤਵ ਹੁੰਦਾ। ਇਹ ਗੁਰੂ ਘਰ ਦੀ ਬਾਣੀ ਉੱਤੇ ਆਨੰਦ ਸਾਹਿਬ ਦਾ, ਜਪੁਜੀ ਸਾਹਿਬ ਦਾ ਪਾਠ ਹੋਇਆ ਹੁੰਦਾ, ਅੰਮ੍ਰਿਤ ਬਣੀ ਹੁੰਦੀ ਹੈ ਜਿਹੜੀ ਦੇਗ ਹੁੰਦੀ ਆ, ਇਹਨੂੰ ਅੰਮ੍ਰਿਤ ਸਮਝਦੇ ਆ। ਅਤੇ ਆਪਾਂ ਥੋੜ੍ਹੀ ਜਿਹੀ ਥੋੜ੍ਹੀ ਮਾੜਾ ਜਿਹਾ ਕਣਕਾ ਦੇਈ ਕਣਕਾ ਦੇਈ ਕਰਕੇ ਲੰਘਾ ਦਿੰਦੇ ਹਾਂ, ਕਈ ਵਾਰ ਲੈਂਦੇ ਵੀ ਨਹੀਂ। ਇਹ ਪਤਾ ਨਹੀਂ ਕਿੰਨੇ ਕੁ ਦੁੱਖ ਦੂਰ ਕਰਦੀ ਹੈ ਜਿਹੜੀ ਇਹ ਦੇਗ ਆ ਅਤੇ ਗੁਰੂ ਘਰ ਦਾ ਪ੍ਰਸ਼ਾਦਾ। ਉਹ ਜਦੋਂ ਦੇਗ ਵਰਤਾਉਂਦਾ ਸੀ ਅਤੇ ਸਾਧ ਸੰਗਤ, ਉਹ ਕਿਸਾਨ ਆ ਗਿਆ ਉਵੇਂ ਬਲਦ ਛੱਡ ਕੇ, ਅਤੇ ਉਹਦਾ ਵਿਚਾਰੇ ਦਾ ਗਰਦਨਾਂ ਮੂੰਹ ਮਾ ਲਿਬੜਿਆ, ਲੀੜੇ ਲਿਬੜੇ। ਹੁਣ ਉਹ ਦੇਗ ਨੂੰ ਪਤਾ ਜਦੋਂ ਬਹਿ ਜੇ ਉਹਦੇ ਮੂਹਰੇ, ਉਹ ਦੇਗ ਨਾ ਉਹਨੂੰ ਦੇਵੇ। ਉਹ ਵਿਚਾਰਾ ਫਿਰ ਉੱਥੋਂ ਉੱਠ ਕੇ ਦੂਜੇ ਥਾਂ ਜਾ ਵੜੇ, ਜਦੋਂ ਗਾਂਹ ਜਾ ਵੜੇ ਉਹ ਮੁੰਡਾ, ਉਹ ਬੰਦਾ ਵਿਚਾਰਾ ਉੱਥੇ ਮੂਹਰੇ ਜਾ ਵੜੇ। ਹੁਣ ਉਹ ਦੇਗ ਦੇਵੇ ਨਾ, ਅੰਦਰੋਂ ਗੁੱਸੇ ਦਾ ਭਰਿਆ ਵਾ, ਕਿਉਂ ਲਿਬੜਿਆ ਜਿਹਾ ਸੀ ਨਾ ਸਰੀਰ ਉਹਦਾ। ਉਹ ਫਿਰ ਉੱਠ ਕੇ ਭੱਜ ਕੇ ਮੂਹਰੇ, ਉਹਨੂੰ ਇਉਂ ਸੀ ਵੀ ਮੇਰੇ ਬਲਦ ਨਾ ਤੁਰ ਪੈਣ।
ਮਗਰ ਭੱਜਣਾ ਔਖਾ ਹੋ ਜੂ। ਉਹ ਤਾਂ ਐਂ ਕਰੇ, ਤੇਜ਼ੀ ਕਰੇ, ਉਹਦੇ ਚਿੱਤ 'ਚ ਪਤਾ ਨਹੀਂ ਊਈਂ ਤੇਜ਼ੀ ਕਰਦਾ ਅਤੇ ਉਹ ਕਹਿੰਦਾ, ਕਿਉਂ ਰਿੱਛ ਵਾਂਗੂ ਟੱਪੀ ਜਾਂਦਾ ਯਾਰ, ਇੱਥੇ ਬਹਿ ਜਾ ਬਾਰੀ ਨਾਲ, ਮੈਂ ਤੈਨੂੰ ਦੇ ਦਿੰਦਾ ਦੇਗ। ਉਹਨੇ ਸਾਧ ਸੰਗਤ ਜਦੋਂ ਉਹਨੇ ਇੰਨੀ ਗੱਲ ਕਹੀ ਨਾ, ਸਿੱਖ ਨੇ ਦੇਗ ਵਰਤਾਉਂਦੇ ਨੇ, ਮਾਂ ਦਿਆ ਪੁੱਤਾ ਸੀਨੇ ਆਰੀ ਵਾਂਗੂ ਫਿਰ ਗਈ ਵੀ ਰਿੱਛ ਵਾਂਗੂ ਕਿਉਂ ਟੱਪਦਾ। ਉਹਨੇ ਦੇਗ ਤਾਂ ਉਦੋਂ ਡਿੱਗੀ ਪਈ ਕਿਣਕਾ ਲਈ ਧਰਤੀ ਤੋਂ ਚੱਕ, ਵੀ ਇਹਦੇ ਨੇ ਮੇਰਾ ਆਸਰਾ ਮੇਰਾ ਬਣ ਜਾਣਾ, ਮੇਰੇ ਸਰੀਰ ਨੂੰ ਆਸਰਾ ਮਿਲ ਗਿਆ, ਕਿਣਕੇ ਨਹੀਂ। ਕਹਿੰਦਾ, ਜਾ ਭਲਿਆ ਲੋਕਾ, ਮੈਨੂੰ ਕਹਿੰਦਾ ਨਾ ਰਿੱਛ, ਤੈਨੂੰ ਗੁਰੂ ਘਰ ਦੀ ਸੇਵਾ ਦਾ ਬਲ ਨਹੀਂ ਹੋਇਆ ਆਇਆ, ਜਾਂ ਤੂੰ ਰਿੱਛ ਬਣੇਗਾ। ਸਰਾਪ ਦੇਤਾ ਉਹਨੇ। ਸਾਧ ਸੰਗਤ, ਐਂ ਕਿਸੇ ਨੂੰ ਨਹੀਂ ਕਹਿਣਾ ਚਾਹੀਦਾ। ਜਦੋਂ ਆਪਾਂ ਵਰਤਾਉਂਦੇ ਹਾਂ ਸਭ ਨੂੰ ਇੱਕ ਸਮਾਨ। ਜਦੋਂ ਉਹਨੇ ਕਹਿੰਦਾ ਤੂੰ ਹੀ ਰਿੱਛ ਬਣੇਗਾ, ਤੇ ਸਾਧ ਸੰਗਤ ਰਿੱਛ ਬਣ ਗਿਆ। ਹੁਣ ਰਿੱਛ ਬਣ ਗਿਆ, ਛੋਟਾ ਬੱਚਾ ਫੜ ਲਿਆ ਇੱਕ ਕਲੰਦਰੀਏ ਨੇ। ਜਿਹੜਾ ਕਲੰਦਰੀਆ ਸੀ ਉਹਦੇ ਤਮਾਸ਼ੇ ਕਰਦਾ ਹੁੰਦਾ ਸੀ ਪਿੰਡ 'ਚ ਲਿਜਾ ਲਿਜਾ ਕੇ, ਅਤੇ ਉਹਦੇ ਪੈਸੇ ਬਟੋਰਦਾ ਸੀ, ਸੰਗਤਾਂ ਤੋਂ ਪੈਸੇ ਲੈਂਦਾ ਸੀ ਰਿੱਛ ਦੇ ਦਿਖਾ ਦਿਖਾ ਰਿੱਛ ਦਾ ਤਮਾਸ਼ਾ। ਰਿੱਛ ਨੱਚਦਾ ਸੀ, ਟੱਪਦਾ ਸੀ, ਬਹੁਤ ਹੋਰ ਗੱਲਾਂ ਬਹੁਤ ਕਰਦਾ ਸੀ, ਦਰੱਖਤ 'ਤੇ ਚੜ੍ਹਦਾ ਦਿਖਾਉਂਦਾ ਸੀ। ਇਹੋ ਜਿਹੀਆਂ ਗੱਲਾਂ ਕਰਕੇ ਪੈਸੇ ਲੈਂਦਾ ਸੀ ਸੰਗਤ ਉਹਦਾ, ਆਪਦਾ ਟੱਬਰ ਪਾਲਦਾ ਸੀ। ਹੁਣ ਇੱਕ ਦਿਨ ਉਹ ਇਸ ਤਰ੍ਹਾਂ ਦੇ ਤਮਾ ਕਰਦਾ ਕਰਦਾ ਤਮਾਸ਼ੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ 'ਚ ਆ ਗਿਆ। ਸਤਿਗੁਰੂ ਜੀ ਕਹਿੰਦੇ, ਉਹ ਰਿੱਛ ਵਾਲੇ ਨੂੰ ਲੈ ਕੇ ਆਓ। ਜਦੋਂ ਸੰਗਤ ਨੇ ਬਾਈ ਰਿੱਛ ਨੂੰ ਵਾਲੇ ਨੂੰ ਲਿਆਂਦਾ, ਕਹਿੰਦੇ ਆਓ ਵੀ ਤੈਨੂੰ ਸਤਿਗੁਰੂ ਜੀ ਸੱਦਦੇ ਆ। ਆ ਗਿਆ। ਉਹ ਕਹਿੰਦਾ, ਗੁਰੂ ਘਰ ਆ, ਦਿਖਾ ਇਹਦਾ ਤਮਾਸ਼ਾ, ਤੈਨੂੰ ਬਹੁਤ ਪੈਸੇ ਮਿਲਣਗੇ, ਵੱਡਾ ਘਰ ਆ ਇਹ, ਫਿਕਰ ਨਾ ਕਰ। ਉਹਨੇ ਤਮਾਸ਼ਾ ਕਰਨਾ ਸ਼ੁਰੂ ਕਰਤਾ। ਜਿਹੜਾ ਸਤਿਗੁਰੂ ਜੀ ਨੂੰ ਚੌਰ ਕਰਦਾ ਨਾ ਕੀਰਤੀਆ ਸਿੱਖ, ਉਹਦਾ ਪਿਤਾ ਸੀ ਰਿੱਛ, ਅਤੇ ਉਹ ਕੀਰਤੀਆ ਸਿੱਖ ਹੱਸੇ ਦੇਖ ਦੇਖ ਤਮਾਸ਼ੇ ਨੂੰ। ਸਤਿਗੁਰੂ ਜੀ ਕਹਿੰਦੇ, ਕੀਰਤੀਆ ਖੁਸ਼ੀ ਹਾਸੇ, ਤੇਰਾ ਪਿਤਾ ਹੈ। ਬੱਲੇ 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 ਬੱਲੇ। ਸਾਧ ਸੰਗਤ, ਜਦੋਂ ਸਤਿਗੁਰੂ ਜੀ ਨੇ ਇਹ ਗੱਲ ਕਹੀ ਨਾ ਕੀਰਤੀਏ ਸਿੱਖ ਨੂੰ, ਕਹਿੰਦਾ ਇਹ ਤੇਰਾ ਪਿਤਾ ਹੈ ਜਿਹੜਾ ਇਹ ਰਿੱਛ ਹੈ, ਇਹ ਟੱਪਦਾ ਤਮਾਸ਼ੇ ਕਰਦਾ, ਤੂੰ ਹੱਸਦਾ ਹੈ। ਜਦੋਂ ਭਰੀ ਸੰਗਤ ਦੇ ਵਿੱਚ ਕਹਿਤਾ ਸਾਧ ਸੰਗਤ, ਉਹ ਕੀਰਤੀਆ ਸਿੱਖ ਕਹਿੰਦਾ ਸਤਿਗੁਰੂ ਜੀ ਚਰਨੀਂ ਡਿੱਗ ਪਿਆ। ਕਹਿੰਦਾ, ਮਹਾਰਾਜ ਜੇ ਗੁਰੂ ਘਰ ਦੀ ਸੇਵਾ ਕਰਨ ਦੇ ਨਾਲ ਤੇ ਆਹ ਰਿੱਛ ਦੀ ਜੂਨੀ ਮਿਲਦੀ ਤਾਂ ਫਿਰ ਮੈਨੂੰ ਤਾਂ ਪਤਾ ਨਹੀਂ ਕੀ ਮਿਲੂਗੀ, ਤੇ ਮੇਰੇ ਪਿਤਾ ਨੂੰ ਰਿੱਛ ਦੀ ਜੂਨੀ ਮਿਲ ਗਈ।
ਸਤਿਗੁਰੂ ਕਹਿੰਦੇ, ਕੀਰਤੀਆ ਸੁਣ, ਜਿਹੜੀ ਗੁਰੂ ਘਰ ਦੀ ਸੇਵਾ ਹੁੰਦੀ ਆ ਨਿਮਰਤਾ ਦੇ ਨਾਲ, ਤੇਰੇ ਪਿਤਾ ਨੇ ਨਿਮਰਤਾ ਨਾਲ ਨਹੀਂ ਸੀ ਕਰੀ ਤੇ ਗਰਮੀ ਦੇ ਨਾਲ ਕਰਦਾ ਸੀ, ਅੰਦਰ ਕ੍ਰੋਧ ਸੀ। ਕੋਈ ਗੁਰੂ ਦਾ ਪਿਆਰਾ ਗੱਡਾ ਲੈ ਕੇ ਲੰਘ ਰਿਹਾ ਸੀ, ਉਹ ਬਲਦ ਖੜ੍ਹੇ ਖੜ੍ਹੇ ਛੱਡ ਕੇ ਗੱਡਾ ਲੈ ਕੇ ਜਾ ਰਿਹਾ ਸੀ, ਬਲਦ ਖੜ੍ਹੇ ਹੀ ਛੱਡਿਆ ਆ ਵੀ ਗੁਰੂ ਘਰ ਦੀ ਰਾਹ ਦੇ ਉੱਤੇ ਦੇਗ ਸੀ, ਦੀਵਾਨ ਲੱਗਿਆ ਸੀ, ਦੇਗ ਵਰਤ ਰਹੀ ਸੀ। ਤੇਰਾ ਤੇਰਾ ਪਿਤਾ ਦੇਗ ਵਰਤਾਉਂਦਾ ਸੀ ਤੇ ਇਹਨੂੰ ਸਿੱਖ ਨੂੰ ਦੇਗ ਨਾ ਦੇਵੇ, ਤੇ ਉਹ ਟੱਪ ਭੱਜ ਕੇ ਵਿਚਾਰਾ ਮੂਹਰੇ ਹੋ ਜੇ, ਉਹ ਭੱਜ ਕੇ ਮੂਹਰੇ ਹੋ ਜੇ ਦੇਗ ਲੈਣ ਦਾ ਮਾਰਾ। ਕਹਿੰਦਾ ਕਿਉਂ ਰਿੱਛ ਵਾਂਗੂ ਟੱਪਦਾ ਫਿਰਦਾ, ਬਹਿ ਜਾ ਇੱਥੇ ਦੇ ਦਿੰਦਾ ਤੈਨੂੰ। ਉਹਨੇ ਦੇਗ ਦਾ ਕਿਣਕਾ ਚੱਕ ਕੇ ਛਕ ਲਈ ਥੱਲਿਓਂ ਧਰਤੀ 'ਤੇ ਡਿੱਗੀ ਹੋਈ, ਵੀ ਇਹਦੇ ਨੇ ਸਾਰ ਲੈਂਦੇ ਹਾਂ। ਸਾਧ ਸੰਗਤ ਸਰਾਪ ਦੇ ਗਿਆ, ਕਹਿੰਦਾ ਉਹ ਜਾ ਭਲਿਆ ਪੁਰਸ਼ਾ, ਉਹ ਗੁਰੂ ਘਰ ਦੇ ਵਿੱਚ ਰਹਿ ਕੇ ਵੀ ਤੈਨੂੰ ਸੇਵਾ ਕਰਨੀ ਨਾ ਆਈ, ਮਾਣ ਤੇ ਹੰਕਾਰ ਕਰਦਾ ਜਾਂ ਰਿੱਛ ਤੂੰ ਹੀ ਬਣੇਗਾ। ਹੁਣ ਉਹ ਬਣਿਆ ਹੋਇਆ। ਕੋਈ ਨਹੀਂ ਆਪਾਂ ਹੁਣ ਤੂੰ ਫਿਕਰ। ਕਹਿੰਦਾ ਮਹਾਰਾਜ ਹੁਣ ਮੇਰੇ ਸਾਹਮਣੇ ਮੇਰਾ ਪਿਤਾ ਨਾ ਜਿਹੜਾ, ਇਹਦਾ ਉਧਾਰ ਕਰੋ। ਉਹ ਕਹਿੰਦੇ ਕੋਈ ਨਹੀਂ ਕਰ ਦਿੰਦੇ ਆ। ਰਿੱਛ ਵਾਲੇ ਨੂੰ ਕਹਿੰਦੇ ਵੀ ਸਾਡਾ ਰਿੱਛ ਦੇ ਦੇ ਸਾਨੂੰ, ਪੈਸੇ ਲੈ ਲਾ। ਉਹ ਕਹਿੰਦਾ ਮਹਾਰਾਜ ਮੈਂ ਤੋਂ ਵੀ ਪਿੰਡਾਂ 'ਚ ਲੈ ਕੇ ਜਾਂਦਾ, ਪਿੰਡਾਂ 'ਚ ਲਿਜਾ ਕੇ ਮੈਂ ਤਮਾਸ਼ੇ ਕਰਦਾ, ਲੋਕਾਂ ਤੋਂ ਮੈਂ ਦਾਣੇ ਪੈਸੇ ਇਕੱਠੇ ਕਰਦਾ, ਫਿਰ ਮੈਂ ਘਰੇ ਲਿਆਉਂਦਾ, ਪਰਿਵਾਰ ਪਾਲਦਾ, ਮੇਰਾ ਤਾਂ ਕੰਮ ਖੜ੍ਹ ਜੂ ਸਾਰਾ। ਸਤਿਗੁਰੂ ਕਹਿੰਦੇ ਕੋਈ ਨਹੀਂ, ਤੈਨੂੰ ਗੁਰੂ ਘਰ 'ਚੋਂ ਪੈਸੇ ਹੀ ਦੇ ਦਿੰਦੇ ਹੁੰਦੇ, ਯਾਰ ਤੂੰ ਘਬਰਾ ਨਾ, ਤੈਨੂੰ ਕਾਰਜ ਦੱਸ ਦਿੰਦੇ ਉਹ ਕਰੀ ਜਾਈਂ ਤੂੰ, ਇਹਦਾ ਛੱਡ ਦੇ ਖਹਿੜਾ। ਉਸ ਟਾਈਮ ਦਾ ਸਤਿਗੁਰੂ ਜੀ ਨੇ ਸੌ ਰੁਪਈਆ ਉਹਨੂੰ ਕਲੰਦਰੀ ਨੂੰ ਦੇ ਤਾ। ਬਹੁਤ ਸੀ ਅੱਜ ਤੋਂ ਚਾਰ ਸੌ ਸਾਲ ਪਹਿਲਾਂ, ਤਿੰਨ ਸੌ ਸਾਲ, ਚਾਰ ਸੌ ਸਾਲ ਪਹਿਲਾਂ ਸੌ ਰੁਪਈਏ ਦੀ ਵੈਲਿਊ ਬਹੁਤ ਵੱਡੀ ਸੀ। ਸਤਿਗੁਰੂ ਰਿੱਛ ਲੈ ਲਿਆ, ਰਿੱਛ ਲੈ ਕੇ ਫਿਰ ਦੇਗ ਕਰੀ ਸਵੇਰੇ, ਪੰਜ ਸਿੰਘ ਸੱਦੇ, ਪੰਜ ਪੰਜ ਸਿੰਘ ਸੱਦ ਕੇ ਬਾਣੀ ਦਾ ਪਾਠ ਪੜ੍ਹਿਆ। ਬਾਣੀ ਪੜ੍ਹਦਿਆਂ ਪੜ੍ਹਦਿਆਂ ਨੇ ਦੇਗ ਬਣਾਈ। ਫਿਰ ਉਹ ਦੇਗ ਰਿੱਛ ਦੇ ਮੂੰਹ 'ਚ ਪਾਈ ਥੋੜ੍ਹੀ ਜਿਹੀ, ਅਤੇ ਉਹ ਸਵਾਸ ਛੱਡ ਗਿਆ, ਉੱਡ ਗਿਆ ਤਾਂਹ ਨੂੰ ਅਸਮਾਨ ਨੂੰ। ਉਹਦੇ 'ਚ ਇੱਕ ਰੂਹ ਨਿਕਲ ਕੇ, ਉਹਦੀ ਆਤਮਾ ਨਿਕਲ ਕੇ ਭੱਜੀ ਤਾਂਹ ਨੂੰ ਸੱਚਖੰਡ ਨੂੰ। ਸਭ ਨੇ ਦੇਖੀ ਸਤਿਗੁਰੂ ਜੀ ਨੇ ਇਹੋ ਜਿਹੇ ਕਾਰਜ ਕਰੇ ਆ। ਫਿਰ ਉਹ ਸਿੱਖਾਂ ਨੂੰ ਸਮਝਾਇਆ ਸਤਿਗੁਰੂ ਜੀ ਨੇ ਬਈ ਖਾਲਸਾ ਜੀ, ਗੁਰੂ ਘਰ ਦੇ ਵਿੱਚ ਜੇ ਸੇਵਾ ਕਰੀਏ, ਸਭ ਨੂੰ ਇੱਕ ਸਮਝੀਏ, ਅਮੀਰ ਗਰੀਬ, ਕੋਈ ਮੇਰੇ ਘਰੇ ਆ ਕੇ ਕੋਈ ਤਕੜਾ ਨਹੀਂ ਅਤੇ ਕੋਈ ਨੀਵਾਂ ਨਹੀਂ, ਸਭ ਇੱਕੋ ਇੱਕ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਦੇ ਆ। ਤੁਹਾਨੂੰ ਇੱਥੋਂ ਅਕਲ ਨਹੀਂ ਆਈ ਤੁਸੀਂ ਦੇਗ ਵਰਤਾਉਂਦੇ ਵਰਤਾਉਂਦੇ ਜਿਹਨੂੰ ਜੀਅ ਕਰੇ ਨਾ ਦੇਵੋ, ਸੋਡੀ ਬਣ ਗਈ ਉਹ ਦੇਗ, ਦੇਗ ਤਾਂ ਗੁਰੂ ਦੀ ਹੈ। ਤੁਸੀਂ ਆਪਦੀ ਸਮਝ ਕੇ ਨਹੀਂ ਨਾ ਫਿਰ ਕਿਸੇ ਨੂੰ ਦਿੰਦੇ। ਜੇ ਤੁਸੀਂ ਆਪਦੀ ਨਾ ਸਮਝੋ, ਗੁਰੂ ਦੀ ਸਮਝੋ ਚੀਜ਼ ਨੂੰ, ਲੰਗਰ ਪ੍ਰਸ਼ਾਦੇ ਨੂੰ, ਫਿਰ ਤੁਸੀਂ ਸਭ ਨੂੰ ਇੱਕੋ ਜਿਹਾ ਵਰਤਾਓਗੇ, ਕਿਸੇ ਨਾਲ ਵਿਤਕਰਾ ਨਹੀਂ ਰੱਖਦੇ ਜੇ ਤੁਸੀਂ ਗੁਰੂ ਦੀ ਸਮਝੋ। ਜਦੋਂ ਇਨਸਾਨ ਆਪਦੇ ਹੱਥ 'ਚ ਆਪਦਾ ਕਬਜ਼ਾ ਕਰਕੇ ਵਰਤਾਉਂਦਾ ਨਾ ਵੀ ਮੈਂ ਵਰਤਾਉਣਾ, ਮੈਂ ਆਹ ਕਰਜ਼ਾ ਕਾਰਜ ਕਰਦਾ, ਉਹ ਤੇਰਾ ਨਹੀਂ ਹੁੰਦਾ ਸਾਧ ਸੰਗਤ, ਤੇਰੇ ਪੇਸ਼ ਪੈ ਜਾਂਦਾ, ਤੈਨੂੰ ਉਹਦਾ ਨੁਕਸਾਨ ਹੋਊ ਜ਼ਰੂਰ। ਸੁਣਾ ਕੇ ਸਤਿਗੁਰੂ ਨੇ ਸਾਰੀ ਸੰਗਤ ਨੂੰ ਕਿਹਾ ਵੀ ਅੱਜ ਤੋਂ ਮੁੜ ਕੇ ਕਿਸੇ ਨੇ ਕਿਸੇ ਨਾਲ ਧੱਕਾ ਨਹੀਂ ਕਰਨਾ, ਜੋ ਆਇਆ ਸਮੇਂ ਸਿਰ ਨੂੰ ਮੋੜੋ ਤੋਰੋ। ਕੰਮ ਵਾਲੇ ਬੰਦੇ ਨੇ ਤੇਜ਼ੀ ਕਰਨੀ ਕਰਨੀ ਹੈ ਅਤੇ ਆਪਣੇ ਵਰਗਿਆਂ ਕੋਲ ਤਾਂ ਟਾਈਮ ਹੁੰਦਾ ਤਾਂ ਬਹਿ ਕੇ ਵੀ ਛਕ ਲੈਣਗੇ, ਕੋਈ ਨਹੀਂ। ਇਸ ਤਰ੍ਹਾਂ ਸਾਧ ਸੰਗਤ ਤੋਂ ਸਿੱਖ ਦਾ ਆਧਾਰ ਕਰਿਆ। ਸਤਿਗੁਰੂ ਦੇ ਕੀਰਤ ਕੀਰਤੀ ਸਿੰਘ ਫੇਰ ਖੁਸ਼ ਹੋਇਆ, ਕਹਿੰਦਾ ਸਤਿਗੁਰ ਆਪ ਨੂੰ ਕਰੋੜ ਕਰੋੜ ਨਮਸਕਾਰ, ਤੁਸੀਂ ਜੀਵਨ ਵਾਲੇ ਵੀ ਜੀਵਨ ਵੀ ਦੇ ਸਕਦੇ ਆ ਅਤੇ ਤੁਸੀਂ ਸੱਚਖੰਡ ਐਟ ਏ ਟਾਈਮ ਵੀ ਕਰ ਸਕਦੇ ਆ, ਤੁਹਾਡੇ ਹੱਥ ਡੋਰ ਆ, ਅੱਖ ਦੇ ਪਲਕ ਦੇ ਨਾਲ ਤੁਸੀਂ ਇਸ ਮੇਰੇ ਪਿਤਾ ਨੂੰ ਵੀ ਸੱਚਖੰਡ ਘੱਲਤਾ ਕਿ ਉਹ ਸੇਵਾ ਕਰਦਾ ਸੀ ਗੁਰੂ ਘਰ ਦੀ। ਕੋਈ ਯਾਰ ਪਛੜਿਆ ਬੰਦਾ ਸੰਤ, ਗਲਤੀ ਮਾਫ ਕਰਵਾ ਲਿਆ ਕਰੋ ਸੰਗਤ ਤੇ ਗੁਰੂ ਤੋਂ ਅਰਦਾਸ ਕਰਕੇ, ਭੁੱਲਾਂ ਖਿਮਾ ਮਿਲ ਜਾਂਦੀ ਹੈ। ਇਹ ਹੈ ਕਥਾ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।